ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਸੂਈ ਸਵਾਈ ਤੁਹਾਨੂੰ ਵਿਖਾਵਾਂਗੇ ਤੇ ਇੱਕ ਤੁਹਾਨੂੰ ਗੱਬਨ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ। ਨਵੇਂ ਸਾਲ ਦੀਆਂ ਕੱਲ੍ਹ ਵਿੱਚ ਆਉਣ ਦੀਆਂ ਮੁਬਾਰਕਾਂ ਹੋਣ ਸਾਰਿਆਂ ਨੂੰ।
ਠੀਕ ਹੈ ਜੀ।
ਮਹਾਰਾਜ ਖੁਸ਼ੀਆਂ ਭਰੀ ਲਿਆਵੇ, ਸਾਰਿਆਂ ਦਾ ਕਾਰੋਬਾਰ ਚੱਲਦਾ ਰਹੇ ਜੀ।
ਨਵਾਂ ਸਾਲ ਆ ਗਿਆ ਹੁਣ। ਠੀਕ ਹੈ ਜੀ।
ਹਾਂਜੀ।
ਚਲੋ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ।
ਕਵਲਜੀਤ ਸਿੰਘ ਜੀ, ਪਿੰਡ ਬਟਾਰੀ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ। ਬਾਬਾ ਕਾਲਾ। ਠੀਕ ਹੈ ਜੀ, ਤੇ ਲਾਗੇ ਖਿਲਚੀਆਂ ਪੈ ਜਾਂਦਾ ਵਾ।
ਹਾਂਜੀ, ਖਿਲਚੀਆਂ ਪਿੰਡ ਪੈਂਦਾ ਜੀ।
ਤੇ
ਖਿਲਚੀਆਂ ਤੋਂ 2 ਕਿਲੋਮੀਟਰ ਤੇ ਰਈਏ ਤੋਂ 3 ਕਿਲੋਮੀਟਰ।
ਠੀਕ ਹੈ ਜੀ।
ਪਿੰਡ ਬਟਾਰੀ ਦੇ ਵਿੱਚ ਆਣ ਕੇ ਫਾਟਕ ਦੇ ਕੋਲ ਆਪਣਾ ਘਰ ਹੈ ਜੀ ਕੋਠੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
73476 ਤੇ 47937 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਦੋ ਹੀ ਹੈ, ਇੱਕ ਗੱਬਣ ਜੀ।
ਤੇ ਅੱਜ ਦੋ ਹੀ ਆ ਫਿਰ? ਇੱਕ ਸੂਈ ਤੇ ਇੱਕ ਗੱਬਣ। ਠੀਕ ਹੈ, ਪਹਿਲਾਂ ਸੂਈ ਵਿਖਾ ਦਈਏ ਫਿਰ ਹਨਾ ਆਪਾਂ।
ਜੀ।
ਹਾਂ ਦੇਖੋ।
ਇਹ ਚਾਰ ਦੰਦ ਵੱਛੀ ਹੈ ਜੀ,
ਠੀਕ ਹੈ ਜੀ, ਮੂੰਹ ਚਾਰ ਦੰਦ ਆ। ਬੱਚਾ ਕੀ ਜੀ ਇਹਦੇ ਮਗਰ?
ਮਗਰ ਵੱਛਾ ਜੀ।
ਆਹ
ਅੱਜ 10ਵਾਂ ਦਿਨ ਹੋਇਆ ਜੇ ਸੂਈ ਨੂੰ।
ਅੱਛਾ
ਹਾਲ ਦੀ ਘੜੀ ਦਾ 15 ਚੋ ਕੇ ਦਵਾਂਗੇ।
ਅੱਛਾ, 15 ਲੀਟਰ ਚੋ ਕੇ ਦੋਗੇ।
ਮੈਂ ਕਿਹਾ ਜੀ ਕੋਈ 5 ਡੰਗ ਚੋਲੇ, ਕੋਈ 6 ਡੰਗ ਚੋਲੇ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ ਜੀ, ਤੋਰ ਦੋ, ਇੱਕ ਵਾਰੀ ਤੋਰ ਦੋ, ਫੇਰ ਇਹਦੀ ਡਿਟੇਲ ਦੱਸਦੇ। 10 ਦਿਨ ਹੋਏ ਜਿਹੜੇ ਇਹਨੂੰ ਕਹਿੰਦੇ ਸੂਈ ਨੂੰ, ਤੇ ਮੌਕੇ ਤੇ ਜਿਹੜਾ ਕਹਿੰਦੇ ਕਿ 15 ਲੀਟਰ ਜਿਹੜਾ ਤਿਆਰ ਆ। ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਕਿ ਜਿਹੜੀ ਸੂਈ ਸਵਾਈ ਆ ਆਪਣੀ, ਇੱਥੇ ਆ ਕੇ ਤਸੱਲੀ ਕਰਕੇ ਖੜੋ। ਅੱਜ ਲੈ ਆ ਵੀਰ ਜੀ।
ਉਹ ਇੱਥੇ ਹੀ ਆ ਬੱਚਾ ਤੇਰਾ।
ਬਾਕੀ ਅੰਦਰ ਨੂੰ ਥੋੜਾ ਜਿਹਾ ਤੇਜ਼ ਜਾਂਦੀ, ਹੌਲੀ ਹੌਲੀ ਤੋਰਦੇ ਵੀਰ ਜੀ ਥੋੜਾ।
ਸਹੀ ਹੈ, ਸਹੀ ਹੈ। ਦੇਖੇ ਸਤਨਾਮ ਵਾਲਾ ਸਹੀ ਹੈ।
ਆਲਾ ਆਈ ਬੱਚੇ ਲੋਕ ਬਸ ਆ ਜਾ ਹੁਣ।
ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ, ਗੁਲਾਬੀ ਰੰਗ ਦੇ ਥਣ ਆ ਤੇ ਬੜਾ ਕੰਪੈਕਟ ਜਿਹਾ ਹਵਾਨਾ ਵਾ ਜਿਹੜਾ ਇਹਦਾ। ਮੌਕੇ ਤੇ ਵੀਰ ਜੀ 15 ਲੀਟਰ ਚਵਾ ਕੇ ਦੋਗੇ?
ਦੋ ਟਾਈਮ ਕੋਈ 4 ਟਾਈਮ ਚੋਲੇ ਮੇਰਾ ਭਰਾ, ਜਿਹੜਾ ਮਰਜ਼ੀ ਵੀ ਸਾਈ ਪਾ ਕੇ ਨਾ 15 ਕੱਢੇ ਤੇ ਸਾਡੇ ਘਰ ਛੱਡ ਜੇ, ਸਾਈ ਵੀ ਡਬਲ ਮੋੜਾਂਗੇ।
ਅੱਛਾ ਅੱਛਾ, ਠੀਕ ਆ
ਦੋ ਹੀ ਸ਼ਰਤੀ ਆ। 7.5 ਲੀਟਰ ਇੱਕ ਵੇਲੇ ਦਾ ਤੇ 7.5 ਲੀਟਰ ਇੱਕ ਵੇਲੇ ਦਾ, ਤੇ ਬੱਚੇ ਦਾ ਵੱਖਰਾ ਜੀ।
ਠੀਕ ਆ।
ਠੰਡਾ ਜਿਹੜਾ ਇੱਥੋਂ ਮਿਣ ਕੇ ਦਵਾਂਗੇ, ਇੱਥੋਂ ਮਿਣ ਕੇ ਖੜੇ।
ਬਾਕੀ ਇਹ ਆ ਕਿ ਇੱਥੋਂ ਕੋਈ ਮਿਣ ਕੇ ਖੜੇ ਬਾਅਦ ਚ ਫਿਰ, ਕਿਉਂਕਿ ਮੌਸਮ ਹੁਣ ਠੰਡਾ ਵਾ, ਰਾਹ 'ਚ ਜਾਂਦੇ ਕਈ ਵਾਰੀ ਠੰਡ ਲੱਗ ਜੇ ਜਾਂ ਕੁਛ,
ਹਾਂਜੀ, 100 ਗੱਲਬਾਤ ਹੋ ਜਾਂਦੀ ਆ, ਠੰਡ ਠੁੰਡ ਵੀ ਲੱਗ ਜਾਂਦੀ ਕਿਸੇ ਵੇਲੇ ਡੰਗਰ ਨੂੰ, ਸਾਡੇ ਕੋਲ ਵੀ ਆਪ ਹੋ ਜਾਂਦਾ ਕਿਸੇ ਵੇਲੇ, ਜਦੋਂ ਆਪੇ ਡੰਗਰ ਕਿਸੇ ਵੇਲੇ ਡਾਊਨ ਡੂਨ ਹੋ ਜਾਂਦਾ।
ਤੇ ਇੱਥੇ ਕੋਈ ਚਵਾਈ ਕਰ। ਹਾਂਜੀ ਹਾਂਜੀ ਹਾਂਜੀ,
ਪਰ ਇਹ ਆ ਵੀ ਵੱਛੀ ਦਾ ਕੋਈ ਅੰਤ ਬੰਦਾ ਨਹੀਂ ਆ, 20 ਦੇ ਲਾਗੇ ਬੰਨੇ, 18 ਦੇ ਹੋਣ ਲਾਗੇ ਬੰਨੇ ਜਾਊਗੀ ਪਹਿਲਣ ਹੀ।
ਅੱਛਾ।
ਤੇ ਗਾਂ ਨੂੰ ਪਤਾ ਨਹੀਂ ਇਹ ਕੀ ਕਰਦੇ, ਜਿੱਦਾਂ ਭੁੱਖ ਚੋਂ ਵੱਛੀ ਆਈ ਆ।
ਠੀਕ ਆ।
ਅਸੀਂ ਆ ਹੁਣ ਨਵਾਲੀ ਧਵਾਲੀ, ਇਹਨੂੰ ਗੋਹਾ ਬਹੁਤ ਜ਼ਿਆਦਾ ਚੜਿਆ ਵੱਛੀ ਨੂੰ।
ਠੀਕ ਹੈ ਜੀ।
ਤੇ ਪਰ ਵੱਛੀ ਦਾ ਨਹੀਂ ਕੋਈ ਅੰਤ ਬੰਦਾ, ਫੇਰ ਇਹਨੂੰ ਕੋਈ ਨਿਆਣਾ ਨਹੀਂ ਪਾਉਣਾ।
ਅੱਛਾ, ਕੋਈ ਰੱਸੀ ਨਹੀਂ ਪਾਉਣੀ।
ਥੱਲੇ ਬਾਲਟੀ ਰੱਖ ਕੇ ਕੋਈ ਰੱਸੀ ਨਹੀਂ ਪਾਉਣੀ।
ਅੱਛਾ।
ਐਨ ਪੋਲੀ ਆ, ਚੋਣ ਰੂੰ ਵਰਗੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਤੇ ਕਰਨ ਨੂੰ ਅਸੀਂ 46,000 ਵੀ ਕਰਦੇ ਆ, 42,000 ਦੀ ਵੱਛੀ ਦੇ ਦਿਆਂਗੇ।
42,000 ਦੀ ਦੇ ਦੋਗੇ?
42 ਦੀ ਦੇ ਦਿਆਂਗੇ।
ਚਲੋ ਮੌਕੇ ਤੇ ਥੋੜਾ ਪਤਾ ਹੋਰ ਮਾਨ ਕਰ ਦਿਓ।
ਮੌਕੇ ਤੇ ਹੋ ਜੂ, ਹੋਰ 1000 ਛੱਡ ਦਿਆਂਗੇ।
ਠੀਕ ਹੈ ਜੀ, 41,000 ਦੀ ਦੇ ਦਿਓ।
ਹਾਂਜੀ, 41,000 ਦੀ ਦੇ ਦਿਆਂਗੇ, ਉਹ ਚੋਂ 200 ਛੋੜ।
ਠੀਕ ਹੈ ਜੀ।
ਹਾਂਜੀ।
ਹੁਣ ਇੱਕ ਗੱਬਣ ਚੰਗੇ ਕੱਦ ਕਾਠ ਵਾਲੀ ਆ ਜਿਹੜੀ ਇਹ। ਇੱਧਰ ਨੂੰ ਕਰਿਓ ਥੋੜੀ ਜਿਹੀ, ਦਿਖਾਈਏ ਚੰਗੀ ਤਰ੍ਹਾਂ। ਅਜੇ ਟਾਈਮ ਖੜਦੀ ਆ ਥੋੜਾ ਜਿਹਾ ਸੂਣ ਚ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ?
ਇਹਦੇ ਗਾਂ ਦੇ ਜੀ ਹੋਣੇ ਆ 10 ਤਰੀਕ ਨੂੰ ਦਿਨ ਪੂਰੇ।
ਅੱਛਾ।
ਠੀਕ ਹੈ ਜੀ।
ਠੀਕ ਹੈ।
ਉਹ ਕਹਿੰਦੇ ਆ ਵੀ ਅਸੀਂ 28 ਲੀਟਰ ਦੁੱਧ ਮਿੰਤੀ ਦਾ ਚੋਇਆ ਵਾ।
ਅੱਛਾ।
ਨਾਰਮਲ ਸੇਵਾ ਤੇ।
ਠੀਕ ਆ।
ਜੇ ਚੰਗੀ ਕੋਈ ਸੇਵਾ ਕਰੂਗਾ ਤੇ 30 32 ਤੇ ਵੀ ਪਹੁੰਚ ਜੂਗੀ।
ਅੱਛਾ।
ਕਰਤੂਤਾਂ ਹੀ ਦੱਸਦੀਆਂ ਗਾਂ ਦੀਆਂ ਵੀ ਅਜੇ 10 ਤਰੀਕ ਨੂੰ ਦਿਨ ਪੂਰੇ ਹੋਣੇ, 10 ਤੇ ਆ ਪਏ ਆ ਤੇ 5-4 ਉੱਤੇ ਖੜਨੇ ਆ।
ਹਾਂਜੀ ਹਾਂਜੀ। ਅੱਛਾ ਜੀ, ਮਤਲਬ 10-12 ਦਿਨ ਖੜਦੀ ਹੈ।
10-12 ਦਿਨ ਖੜਦੀ ਆ। ਉਹ ਕਹਿੰਦੇ ਵੀ ਅਸੀਂ ਥੱਲੇ ਪਰਾਲੀ ਪਾ ਕੇ ਫੇਰ ਸੂੰਦੀ ਆ ਇਹ ਗਾਂ।
ਅੱਛਾ। ਅੱਛਾ।
ਤੇ ਕੋਈ ਅੰਤ ਬੰਦਾ ਨਹੀਂ। ਚਲੋ ਇਹ ਆਪਾਂ ਇਹ ਕਹਿੰਦੇ ਆ ਵੀ ਮਹਾਰਾਜ ਜਿਹੜਾ ਵੀ ਖੜੇ ਕਰਮੀ ਭਾਗੀ ਕਰੇ ਇਹਨੂੰ।
ਬਾਕੀ ਇਹ ਪੁੜਿਆਂ ਪੜਿਆਂ ਵੱਲ ਵੇਖੀਏ ਤੇ ਕੋਈ ਗੱਲਬਾਤ ਨਹੀਂ ਅਜੇ, ਉਸ ਤਰ੍ਹਾਂ ਹੀ ਆ ਜਿਹੜੇ ਬਿਲਕੁਲ।
ਅਜੇ ਕੋਈ ਨਿਆ ਹੀ ਨਹੀਂਗਾ ਪੁੜਾ ਪਰਾ।
ਆਹ ਦੇਖ ਸਕਦੇ ਸਿੱਧੇ ਆ ਬਿਲਕੁਲ। ਆਹ ਦੇਖ ਸਕਦੇ ਜੇ, ਕੋਈ ਗੱਲਬਾਤ ਨਹੀਂ ਅਜੇ ਤੇ ਥੱਲਿਓਂ ਪੂਰੀ ਤਿਆਰੀ 'ਚ ਹੈ ਤੇ ਅਜੇ ਪੂਰੀ ਤਿਆਰ ਹੋ ਜਾਣਾ ਇਹਨੇ ਹੋਰ। ਖੋਲੋ ਹਾਂ ਤੋਰੀ।
ਅਜੇ ਆ ਜਿਹੜੀਆਂ ਸਭ ਢਿੱਲਾਂ ਆ ਨਾ ਜੀ, ਆਹ ਵੇਖੋ ਇੱਥੇ ਆਉਣਾ ਇਹਨੇ।
ਹਾਂਜੀ ਹਾਂਜੀ, ਠੀਕ ਹੈ, ਖੋਲੋ ਹਾਂ ਇੱਕ ਵਾਰੀ ਇਹਨੂੰ। ਚੰਗੇ ਵੱਡੇ ਕੱਦ ਕਾਠ ਵਾਲੀ ਜਰਸੀ ਜਿਹਾ ਜਿਹੜੀ ਇਹ, ਤੇ ਦੁੱਧ ਵੀ ਚੰਗਾ ਕੱਢਣਾ ਵਾ ਇਹਨੇ।
ਤੇ ਤੀਜਾ ਸੂਆ ਜੀ, ਅਸੀਂ ਕੋਈ ਦੂਜਾ ਕਹਿ ਕੇ ਨਹੀਂ ਦੇਣੀ।
ਤੀਸਰਾ ਸੂਆ ਆ। ਠੀਕ ਆ। ਬਾਕੀ ਗੱਬਣ ਗਾਂ ਆ ਆਪਣੀ, ਆ ਕੇ ਪਾਸ ਕਰਕੇ ਖੜੋ। ਚੰਗੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ। ਤੋਰ ਦੇ ਕਰੀ, ਲੰਮੀ ਤੋਰ ਦੇ ਵੀਰ ਜੀ ਥੋੜੀ ਜਿਹੀ। ਹਾਂ ਦੇਖ ਸਕਦੇ ਜੇ, ਪੂਰੀ ਵੱਡੀ ਗਾਂ ਆ ਜਿਹੜੀ। ਲੈ ਜਾਓ ਵੀਰ ਜੀ ਘੁਮਾ ਕੇ, ਇੱਕ ਮਿੰਟ ਥਣ ਦਿਖਾ ਦਈਏ ਇਹਦੇ ਲਾਗੇ ਤੋਂ। ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਬਿਲਕੁਲ ਚੰਗੇ ਗੈਪ ਤੇ ਜਿਹੜਾ ਥਣ ਲੱਗਾ ਤੇ ਹਵਾਨਾ ਵੀ ਜਿਹੜਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕੀਤਾ। ਲੈ ਜਾਓ ਜੀ। ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਗਾਂ ਵਾ ਜਿਹੜੀ। ਤੀਸਰਾ ਸੂਆ ਜਿਹੜਾ ਇਹਦਾ। ਅੰਦਰ ਨੂੰ ਸਾਰੀਆਂ ਤੇਜ਼ ਭੱਜਦੀਆਂ। ਬਾਕੀ ਇੱਥੇ ਆ ਕੇ ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਖੜੋ। ਜੇ ਅਸੀਂ ਵੀ ਇੰਨੀ ਦੂਰ ਵੀਡੀਓ ਬਣਾਉਣ ਆ ਸਕਦੇ ਹਾਂ ਤੇ ਤੁਸੀਂ ਵੀ ਇੱਥੇ ਆ ਕੇ ਪਾਸ ਕਰਨ ਆ ਸਕਦੇ ਜੇ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਮੈਂ ਕਿਹਾ ਜੀ 10 ਬੰਦੇ ਪਾਸ ਕਰਨ ਆ ਜਾਣ ਤਾਂ ਵੀ ਨਹੀਂ ਫੇਲ ਹੋਣੀ।
ਅੱਛਾ।
ਐਨ ਫਸਟ ਕਲਾਸ ਭਰਾ ਕੇ ਸਾਡੀ ਵੱਲੋਂ ਸਾਰੀ ਖਾਲੀ ਕਰਕੇ ਖੜਨ।
ਅੱਛਾ।
ਡੋਕੇ ਨਾਲ ਡੋਕਾ ਦਵਾਂਗੇ।
ਠੀਕ ਹੈ ਜੀ।
ਇੱਕ ਪਾ ਦਾ ਵੀ ਉਧਰ ਉਧਰ ਫਰਕ ਨਿਕਲੇ ਤੇ ਗਾਂ ਉਦਾਂ ਦਵਾਂਗੇ।
ਠੀਕ ਹੈ ਜੀ।
ਇਹ 10 ਬੰਦਿਆਂ 'ਚ ਝੂਠੇ ਨਹੀਂ ਹੋਣਾ।
ਠੀਕ ਹੈ ਜੀ।
ਰਿਕਾਰਡ ਵਾਲੀ ਆ, ਰਿਕਾਰਡ ਤੇ ਲਈ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਤੇ ਵੇਖੋ ਜੀ, ਜੇ ਉਸ ਹਿਸਾਬ ਨਾਲ ਕਰੀਏ ਤੇ ਅਸੀਂ ਕਹਿੰਦੇ ਵੀ 70,000 ਮਿਲ ਜੇ ਤੇ ਅਸੀਂ ਕਹਿੰਦੇ ਵੀ 65 ਦੀ ਦੇ ਦਈਏ।
65,000 ਦੀ ਦੇ ਦੋਗੇ?
ਦੇ ਦਈਏ।
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ।
ਮੌਕੇ ਤੇ ਮਾਣ ਤਾਨ 2000 ਹੋਰ ਕਰ ਦਾਂਗੇ, 63 ਦੀ ਦੇ ਦਾਂਗੇ।
63,000 ਦੀ ਦੇ ਦੋਗੇ?
ਬਾਹਰ ਦੀ ਦਵਾਂਗੇ।
ਹਾਂਜੀ, ਚਲੋ ਜਾਂ ਮੁੰਡੇ ਨੇ ਕਹਿਤਾ 62 ਦੀ ਦੇ ਦਿਆਂਗੇ, ਉਹ ਚੋਂ 200 ਛੋੜ ਜੀ।
ਅੱਛਾ, ਛੋਟੇ ਵੀਰ ਨੇ ਆਵਾਜ਼ ਦੇਤੀ 62 ਦੀ। ਠੀਕ ਹੈ, ਬਾਕੀ ਹੋਰ ਕੁਝ ਕਹਿਣਾ ਫਿਰ?
ਬਸ ਜੀ, ਜੋ ਮਹਾਰਾਜ ਦਾ।
ਠੀਕ ਹੈ ਜੀ।
ਹਾਂਜੀ, ਗੁਰੂ ਮਹਾਰਾਜ ਹਰ ਇੱਕ ਤੇ ਮਿਹਰਾਂ ਰੱਖੇ, ਹਰ ਇੱਕ ਦੇ ਭਾਂਡੇ ਭਰੇ ਰੱਖੇ ਤੇ ਚਲੋ ਸਾਡਾ ਵੀ ਚੱਲਦਾ ਰਹੇ ਤੇ ਅਗਲਾ ਵੀ ਖਾਣ ਵਾਲਾ ਖਾਂਦਾ ਰਹੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰਬਾਨੀ।
ਆ ਪਸ਼ੂ ਜਿਹੜੇ ਵੀਰ ਜੀ ਹੋਣਾਂ ਨੇ ਟੋਟਲ 2 ਵਿਕਾਊ ਕੀਤੇ ਆ। ਸਾਡੀ ਤੇ ਸਾਰੇ ਵੀਰਾਂ ਅਗਾੜੀ ਬੇਨਤੀ ਇਹੀ ਹੈ ਕਿ ਆਪਣੀ ਇੱਥੇ ਆ ਕੇ ਪਾਸ ਕਰਕੇ
ਚੋ ਕੇ ਪਾਸ ਕਰਕੇ ਖੜਨ।
ਚੋ ਕੇ ਤਸੱਲੀ ਕਰਕੇ ਫੇਰ ਹੀ ਖੜਨ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।